ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਤੁਹਾਡੇ ਅੱਗੇ ਇੱਕ ਬਹੁਤ ਹੀ ਇਮੋਸ਼ਨਲ ਸਟੋਰੀ। ਸੰਦੀਪ ਅਤੇ ਪੰਕਜ ਦੋਵੇਂ ਬਹੁਤ ਵਧੀਆ ਦੋਸਤ ਹਨ ਅਤੇ ਦੋਵੇਂ ਬਚਪਨ ਵਿੱਚ ਇਕੱਠੇ ਹੀ ਪਲੇ ਸੀ। ਦੋਵਾਂ ਨੂੰ ਇੱਕ ਦੂਜੇ ਦੇ ਘਰ ਵਿੱਚ ਇੱਕੋ ਜਿਹਾ ਪਿਆਰ ਤੇ ਦੁਲਾਰ ਸੀ। ਸੰਦੀਪ ਦੇ ਪਿਤਾ ਇੱਕ ਛੋਟੀ ਜਿਹੀ ਕੰਪਨੀ ਵਿੱਚ ਸਧਾਰਨ ਜਿਹੇ ਕੰਮ ਕਰਮਚਾਰੀ ਹਨ ਅਤੇ ਪੰਕਜ ਦੇ ਪਿਤਾ ਇੱਕ ਉੱਚ ਅਧਿਕਾਰੀ ਹਨ। ਪੰਕਜ ਨੂੰ ਸੰਦੀਪ ਦੇ ਹੱਥ ਦੀ ਬੇਲਪੂੜੀ ਬਹੁਤ ਪਸੰਦ ਸੀ ਤੇ ਉਹ ਅਕਸਰ ਸੰਦੀਪ ਦੇ ਘਰ ਉਸ ਦੇ ਹੱਥ ਦੀ ਬੇਲਪੂੜੀ ਖਾਣ ਆਉਂਦਾ ਸੀ। ਹੁਣ ਦੋਵੇਂ ਦੋਸਤ ਉੱਚੇ ਸਥਾਨ 'ਤੇ ਪ੍ਰਵੇਸ਼ ਕਰ ਚੁੱਕੇ ਸੀ, ਪਰ ਦੋਵਾਂ ਦਾ ਪਿਆਰ ਬਚਪਨ ਵਰਗਾ ਹੀ ਸੀ। ਦੋਵੇਂ ਦੋਸਤ ਇੱਕੋ ਹੀ ਕਾਲਜ ਤੋਂ ਬੀਟੈਕ ਕਰ ਰਹੇ ਸੀ। ਇਸ ਸਾਲ ਦੋਵਾਂ ਦੀ ਬੀਟੈਕ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਸੀ। ਕੁਝ ਦਿਨਾਂ ਬਾਅਦ ਪੰਕਜ ਦੇ ਪਿਤਾ ਦਾ ਟਰਾਂਸਫਰ ਦੂਜੇ ਸ਼ਹਿਰ 'ਚ ਹੋ ਜਾਂਦਾ ਤੇ ਪੰਕਜ ਦਾ ਪਰਿਵਾਰ ਹੁਣ ਲਖਨਊ ਵਿੱਚ ਸ਼ਿਫਟ ਹੋ ਜਾਂਦਾ। ਇਸ ਤਰ੍ਹਾਂ ਦੋ ਸਾਲ ਕਿੱਦਾਂ ਲੰਘ ਗਏ, ਸਮੇਂ ਦਾ ਪਤਾ ਹੀ ਨਾ ਚੱਲਿਆ। ਸੰਦੀਪ ਨੇ ਐਮ ਟੈਕ ਦੀ ਪੜ੍ਹਾਈ ਪੂਰੀ ਕਰ ਲਈ ਤੇ ਹੁਣ ਉਸ ਦੇ ਪਿਤਾ ਦੀ ਹਾਲਤ ਵੀ ਖਰਾਬ ਰਹਿਣ ਲੱਗੀ ਸੀ। ਇਸ ਲਈ ਸੰਦੀਪ ਨੇ ਇੱਕ ਕੰਪਨੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੰਦੀਪ ਦੇ ਮਾਤਾ-ਪਿਤਾ ਨੇ ਜਲਦੀ ਹੀ ਉਸ ਦਾ ਵਿਆਹ ਕਰ ਦਿੱਤਾ। ਸੰਦੀਪ ਦੇ ਵਿਆਹ ਦੇ ਬਾਅਦ ਹੀ ਜਿੱਦਾਂ ਉਸ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਉਸ ਦੇ ਪਿਤਾ ਜੀ ਦੀ ਮੌਤ ਹੋ ਗਈ ਤੇ ਅਜੇ ਪਿਤਾ ਜੀ ਦੇ ਸਦਮੇ ਤੋਂ ਉਹ ਬਾਹਰ ਨਹੀਂ ਆਇਆ ਸੀ ਕਿ ਕੁਝ ਦਿਨਾਂ ਬਾਅਦ ਉਸ ਦੀ ਮਾਂ ਦੀ ਵੀ ਮੌਤ ਹੋ ਗਈ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਸੰਦੀਪ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਹੁਣ ਉਹ ਆਪਣੀ ਜ਼ਿੰਦਗੀ ਤੋਂ ਬਿਲਕੁਲ ਤੰਗ ਆ ਚੁੱਕਿਆ ਸੀ। ਉਦੋਂ ਹੀ ਇੱਕ ਹੋਰ ਬੁਰੀ ਖਬਰ ਉਸ ਨੂੰ ਮਿਲ ਗਈ। ਉਹ ਜਿਸ ਕੰਪਨੀ 'ਚ ਕੰਮ ਕਰਦਾ ਸੀ, ਉਸ ਦੀ ਉਹ ਵੀ ਅਚਾਨਕ ਬੰਦ ਹੋ ਗਈ। ਇੱਕ ਤੋਂ ਬਾਅਦ ਇੱਕ ਬੁਰੀ ਖਬਰ ਸੁਣ ਕੇ ਉਸ ਨੇ ਇਹ ਘਰ ਤੇ ਸ਼ਹਿਰ ਦੋਵੇਂ ਛੱਡਣ ਦਾ ਫੈਸਲਾ ਕਰ ਲਿਆ। ਦੂਜੇ ਸ਼ਹਿਰ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਉਸਨੇ ਇੱਕ ਕੰਪਨੀ 'ਚ ਆਪਣੀ ਨੌਕਰੀ ਲਈ ਤਲਾਸ਼ ਕੀਤੀ ਤੇ ਉਸ ਕੰਪਨੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਹੌਲੀ-ਹੌਲੀ ਉਸ ਦੀ ਜ਼ਿੰਦਗੀ ਵਧੀਆ ਹੋਣ ਲੱਗੀ। ਕੁਝ ਦਿਨਾਂ ਬਾਅਦ ਉਸ ਦੇ ਘਰ ਮੁੰਡਾ ਹੋਇਆ। ਸੰਦੀਪ ਆਪਣੀ ਪਤਨੀ ਤੇ ਬੱਚੇ ਦੇ ਨਾਲ ਬਹੁਤ ਖੁਸ਼ ਰਹਿਣ ਲੱਗਿਆ। ਤਾਂ ਇੱਕ ਦਿਨ ਉਹ ਆਪਣੀ ਕੰਪਨੀ ਵਿੱਚ ਕੰਮ ਕਰਨ ਗਿਆ ਤਾਂ ਪਤਾ ਲੱਗਿਆ ਹੜਤਾਲ ਦੇ ਕਾਰਨ ਕੰਪਨੀ ਵਿੱਚ ਜਿੰਦਾ ਲੱਗ ਗਿਆ। ਕੰਪਨੀ ਦੇ ਮਾਲਕ ਨੇ ਕਰਮਚਾਰੀਆਂ ਦੀ ਹੜਤਾਲ ਦੀ ਖਬਰ ਨਾਲ ਕੰਪਨੀ ਹੀ ਬੰਦ ਕਰਨ ਦਾ ਫੈਸਲਾ ਲੈ ਲਿਆ ਤੇ ਸਾਰੇ ਕਰਮਚਾਰੀਆਂ ਦੀ ਜੋ ਤਨਖਾਹ ਰਹਿ ਗਈ ਸੀ, ਉਹਨਾਂ ਨੂੰ ਦੇ ਕੇ ਛੁੱਟੀ ਕਰ ਦਿੱਤੀ। ਸੰਦੀਪ ਆਪਣੇ ਲਈ ਨਵਾਂ ਕੰਮ ਲੱਭਣ ਲੱਗਿਆ, ਪਰ ਕਾਫੀ ਦਿਨ ਲੰਘਣ ਤੋਂ ਬਾਅਦ ਵੀ ਉਸ ਨੂੰ ਕੰਮ ਨਾ ਮਿਲਿਆ। ਘਰ ਵਿੱਚ ਖਾਣ ਲਈ ਪਰੇਸ਼ਾਨੀਆਂ ਹੋਣ ਲੱਗੀਆਂ। ਇੱਕ ਦਿਨ ਅਚਾਨਕ ਉਸ ਦੇ ਬੇਟੇ ਦੀ ਤਬੀਅਤ ਖਰਾਬ ਹੋ ਗਈ ਤੇ ਉਸ ਦੇ ਇਲਾਜ ਦੇ ਲਈ ਉਸ ਨੂੰ ਆਪਣੀ ਪਤਨੀ ਦੇ ਗਹਿਣੇ ਵੇਚਣੇ ਪਏ। ਹੁਣ ਉਸ ਦੇ ਘਰ ਦੇ ਹਾਲਾਤ ਦਿਨ-ਬ-ਦਿਨ ਖਰਾਬ ਹੁੰਦੇ ਜਾ ਰਹੇ ਸੀ, ਪਰ ਉਸ ਦਾ ਸੁਭਾਅ ਇੰਨਾ ਵਧੀਆ ਸੀ ਕਿ ਦੁੱਧ, ਸਬਜ਼ੀ ਤੇ ਕਰਿਆਨੇ ਵਾਲੇ ਨੇ ਉਸ ਨੂੰ ਅਜੇ ਤੱਕ ਜਵਾਬ ਨਹੀਂ ਦਿੱਤਾ ਸੀ ਤੇ ਸਮਾਨ ਦਿੰਦੇ ਜਾ ਰਹੇ ਸੀ। ਹੁਣ ਤਾਂ ਸੰਦੀਪ ਨੂੰ ਵੀ ਸ਼ਰਮ ਆਉਣ ਲੱਗੀ ਸੀ। ਹੁਣ ਉਸ ਨੇ ਮਜਬੂਰੀ ਵਿੱਚ ਬੇਲਪੂਰੀ ਵੇਚਣ ਦਾ ਫੈਸਲਾ ਕੀਤਾ।
ਇੱਕ ਦਿਨ ਬਾਜ਼ਾਰ ਤੋਂ ਜਾ ਕੇ ਬੇਲਪੂਰੀ ਲਈ ਸਮਾਨ ਖਰੀਦਿਆ ਤੇ ਫੁੱਟਪਾਥ 'ਤੇ ਬੈਠ ਕੇ ਵੇਚਣ ਲੱਗਿਆ। ਲੋਕਾਂ ਨੂੰ ਉਸਦੇ ਹੱਥ ਦੀ ਬੇਲਪੂਰੀ ਦਾ ਬਹੁਤ ਵਧੀਆ ਸਵਾਦ ਲੱਗਣ ਲੱਗਿਆ ਤੇ ਹੁਣ ਉਸਦੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਹੋਣ ਲੱਗਿਆ। ਇੱਕ ਦਿਨ ਉਸਦੀ ਦੁਕਾਨ ਦੇ ਕੋਲ ਇੱਕ ਵੱਡੀ ਕਾਰ ਆ ਕੇ ਰੁਕੀ। ਕਾਰ ਵਿੱਚ ਬੈਠੇ ਵਿਅਕਤੀ ਨੇ ਕਾਰ ਬੈਠੇ ਦੋ ਪੈਕਟ ਬੇਲਪੂਰੀ ਬਣਾਉਣ ਲਈ ਕਿਹਾ। ਸੰਦੀਪ ਨੂੰ ਕਾਰ ਵਿੱਚ ਬੈਠੇ ਵਿਅਕਤੀ ਦੀ ਆਵਾਜ਼ ਸੁਣ ਕੇ ਝਟਕਾ ਜਿਹਾ ਲੱਗਿਆ। ਉਸ ਨੂੰ ਇੱਦਾਂ ਲੱਗਿਆ ਸ਼ਾਇਦ ਇਹ ਆਵਾਜ਼ ਜਾਣੀ ਪਹਿਚਾਣੀ ਆ। ਸੰਦੀਪ ਨੇ ਕਾਰ ਵਿੱਚ ਬੈਠੇ ਵਿਅਕਤੀ ਨੂੰ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਕਾਰ ਦਾ ਸ਼ੀਸ਼ਾ ਬੰਦ ਹੋਣ ਦੇ ਕਾਰਨ ਉਸ ਵਿੱਚ ਬੈਠਾ ਵਿਅਕਤੀ ਦਿਖਾਈ ਨਹੀਂ ਦੇ ਰਿਹਾ ਸੀ। ਉਸ ਤੋਂ ਬਾਅਦ ਸੰਦੀਪ ਬੇਲਪੂਰੀ ਬਣਾਉਣ ਲੱਗ ਗਿਆ ਤੇ ਉਸ ਨੇ ਬੜੇ ਪਿਆਰ ਨਾਲ ਸਾਰੇ ਮਸਾਲੇ ਪਾ ਕੇ ਦੋ ਪੈਕਟ ਬੇਲਪੂਰੀ ਬਣਾ ਕੇ ਡਰਾਈਵਰ ਨੂੰ ਫੜਾ ਦਿੱਤੇ। ਡਰਾਈਵਰ ਨੇ ਬੇਲਪੂਰੀ ਲੈ ਕੇ ਉਸ ਨੂੰ ਪੰਜ ਸੌ ਦਾ ਨੋਟ ਫੜਾ ਦਿੱਤਾ। ਸੰਦੀਪ ਨੇ ਕਿਹਾ, ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਤੁਹਾਨੂੰ ਬਾਕੀ ਪੈਸੇ ਮੋੜ ਸਕਾਂ, ਇੱਦਾਂ ਕਰੋ ਕਿ ਫਿਰ ਕਦੇ ਆਇਓ ਤਾਂ ਮੈਨੂੰ ਪੈਸੇ ਦੇ ਦਿਓ। ਇੰਨਾ ਕਹਿ ਕੇ ਸੰਦੀਪ ਨੇ ਪੰਜ ਸੌ ਦਾ ਨੋਟ ਵਾਪਸ ਕਰ ਦਿੱਤਾ। ਪੰਕਜ ਨੇ ਕਿਹਾ, ਬੇਲਪੂਰੀ ਦੇ ਪੈਸੇ ਤਾਂ ਦੇ ਦਿਓ। ਡਰਾਈਵਰ ਨੇ ਦੱਸਿਆ ਕਿ ਉਸ ਦੇ ਕੋਲ ਖੁੱਲ੍ਹੇ ਪੈਸੇ ਨਹੀਂ, ਇਸ ਲਈ ਉਸ ਨੇ ਪੰਜ ਸੌ ਦਾ ਨੋਟ ਵਾਪਸ ਕਰ ਦਿੱਤਾ। ਉਸ ਨੇ ਕਿਹਾ, ਫਿਰ ਕਦੇ ਦੇ ਜਿਓ। ਮਾਲਕ ਨੇ ਕਿਹਾ, ਇੱਦਾਂ ਕਰੋ, ਜਾ ਕੇ ਉਸ ਨੂੰ ਇਹ ਪੈਸੇ ਦੇ ਦੇਵੋ, ਕਹਿ ਦੇਵੋ ਕਿ ਅਸੀਂ ਖੁੱਲ੍ਹੇ ਪੈਸੇ ਫਿਰ ਕਦੇ ਲੈ ਲਵਾਂਗੇ। ਡਰਾਈਵਰ ਨੇ ਜਾ ਕੇ ਸੰਦੀਪ ਨੂੰ ਕਿਹਾ ਕਿ ਅਸੀਂ ਪੈਸੇ ਵਾਪਸ ਵਿੱਚ ਫਿਰ ਬਾਅਦ ਵਿੱਚ ਲੈ ਲਵਾਂਗੇ, ਤਾਂ ਸੰਦੀਪ ਨੇ ਕਿਹਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ। ਤੁਹਾਡੇ ਮਾਲਕ ਕਿਸੇ ਸਮੇਂ ਮੇਰੇ ਕੋਲ ਆਏ ਤਾਂ ਮੇਰੇ ਕੋਲ ਉਦੋਂ ਵੀ ਪੈਸੇ ਨਾ ਹੋਏ ਤਾਂ ਤੁਹਾਡੇ ਮਾਲਕ ਦਾ ਆਉਣਾ ਬੇਕਾਰ ਹੋ ਜਾਵੇਗਾ, ਇਸ ਲਈ ਤੁਸੀਂ ਇਹ ਪੈਸੇ ਮਾਲਕ ਨੂੰ ਵਾਪਸ ਦੇ ਦੇਵੋ। ਡਰਾਈਵਰ ਨੇ ਜਾ ਕੇ ਇਹੀ ਗੱਲ ਆਪਣੇ ਮਾਲਕ ਨੂੰ ਕਹੀ। ਹੁਣ ਮਾਲਕ ਨੂੰ ਵੀ ਉਹਦੀ ਗੱਲ ਸਮਝ ਆ ਗਈ। ਉਹਨੇ ਕਿਹਾ, ਚਲੋ ਕੋਈ ਗੱਲ ਨਹੀਂ, ਫਿਰ ਦੁਬਾਰਾ ਇੱਥੋਂ ਲੰਘਾਂਗੇ ਤਾਂ ਇਹਦੇ ਪੈਸੇ ਇਸ ਨੂੰ ਦੇ ਦੇਵਾਂਗੇ। ਡਰਾਈਵਰ ਗੱਡੀ ਲੈ ਕੇ ਤੁਰ ਪੈਂਦਾ ਤੇ ਮਾਲਕ ਨੇ ਜਿੱਦਾਂ ਹੀ ਪੈਕਟ ਖੋਲ੍ਹ ਕੇ ਬੇਲਪੂਰੀ ਮੂੰਹ 'ਚ ਪਾਈ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਇੱਦਾਂ ਦੀ ਬੇਲਪੂਰੀ ਸਿਰਫ ਸੰਦੀਪ ਬਣਾਉਂਦਾ ਸੀ। ਇੱਥੇ ਇੱਦਾਂ ਦੀ ਬੇਲਪੂਰੀ ਮੈਂ ਕਦੇ ਨਹੀਂ ਖਾਧੀ। ਇਸ ਦੇ ਮਸਾਲਿਆਂ ਵਿੱਚ ਉਹੀ ਸਵਾਦ ਆ ਜੋ ਸੰਦੀਪ ਪਾਉਂਦਾ ਸੀ। ਉਹ ਬੇਲਪੂਰੀ ਖਾਂਦਾ ਜਾ ਰਿਹਾ ਸੀ ਤੇ ਸੰਦੀਪ ਬਾਰੇ ਸੋਚਦਾ ਜਾ ਰਿਹਾ ਸੀ। ਕਈ ਤਰ੍ਹਾਂ ਦੇ ਵਿਚਾਰ ਉਸ ਦੇ ਮਨ 'ਚ ਆਉਣ ਲੱਗੇ। ਉਸ ਦੀ ਪਤਨੀ ਨੇ ਆਪਣਾ ਪੈਕਟ ਅਜੇ ਖੋਲ੍ਹਿਆ ਹੀ ਨਹੀਂ ਸੀ ਕਿ ਪੰਕਜ ਨੇ ਆਪਣਾ ਪੂਰਾ ਪੈਕਟ ਖਤਮ ਕਰ ਦਿੱਤਾ ਤੇ ਘਰ ਪਹੁੰਚ ਕੇ ਬਾਹਰ ਇਸ ਬੇਲਪੂਰੀ ਵਾਲੇ ਦੇ ਬਾਰੇ ਸੋਚਦਾ ਰਿਹਾ। ਇਸ ਸ਼ਹਿਰ ਵਿੱਚ ਲਗਭਗ ਉਹ ਦੋ ਸਾਲਾਂ ਤੋਂ ਰਹਿ ਰਿਹਾ ਸੀ, ਪਰ ਬੇਲਪੂਰੀ ਦਾ ਅਜਿਹਾ ਸਵਾਦ ਉਸ ਨੂੰ ਕਦੇ ਨਹੀਂ ਮਿਲਿਆ ਸੀ। ਪਰ ਅੱਜ ਇਹ ਸਵਾਦ ਉਸ ਨੂੰ ਪਰੇਸ਼ਾਨ ਕਰ ਰਿਹਾ ਸੀ। ਪੰਕਜ ਸਵੇਰੇ ਜਲਦੀ-ਜਲਦੀ ਉੱਠਿਆ ਤੇ ਆਫਿਸ ਦੇ ਟਾਈਮ ਤੋਂ ਪਹਿਲਾਂ ਤਿਆਰ ਹੋ ਗਿਆ। ਪਤਨੀ ਨੇ ਕਿਹਾ, ਅੱਜ ਕੋਈ ਮੀਟਿੰਗ ਆ ਤਾਂ ਜੋ ਇੰਨੀ ਜਲਦੀ ਜਾ ਰਹੇ ਹੋ? ਤਾਂ ਪੰਕਜ ਨੇ ਕਿਹਾ ਕਿ ਮੀਟਿੰਗ ਤਾਂ ਨਹੀਂ ਆ, ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕੰਮ ਆ। ਉਹ ਗੱਡੀ 'ਚ ਬੈਠਾ ਤੇ ਡਰਾਈਵਰ ਨੂੰ ਬੇਲਪੂਰੀ ਵਾਲੀ ਜਗ੍ਹਾ 'ਤੇ ਲਿਜਾਣ ਲਈ ਕਿਹਾ।
ਗੱਡੀ ਤੋਂ ਪੰਕਜ ਉਤਰ ਕੇ ਸੰਦੀਪ ਦਾ ਇੰਤਜ਼ਾਰ ਕਰਨ ਲੱਗਿਆ। ਕਾਫ਼ੀ ਸਮਾਂ ਬੀਤ ਗਿਆ, ਸੰਦੀਪ ਬੇਲਪੂਰੀ ਵੇਚਣ ਨਹੀਂ ਆਇਆ ਤੇ ਉਹ ਅੱਜ ਆਉਣ ਵਾਲਾ ਵੀ ਨਹੀਂ ਸੀ, ਕਿਉਂਕਿ ਸੰਦੀਪ ਦੀ ਗੱਡੀ ਵਾਲੇ ਮਾਲਕ ਦੀ ਆਵਾਜ਼ ਤੋਂ ਬੇਚੈਨ ਸੀ। ਘਰ ਪਹੁੰਚਿਆ ਤਾਂ ਸੰਦੀਪ ਨੇ ਬਹੁਤ ਧਿਆਨ ਲਾਇਆ ਤੇ ਗੱਡੀ ਦੇ ਮਾਲਕ ਦੀਆਂ ਗੱਲਾਂ 'ਤੇ ਗੌਰ ਕੀਤਾ ਤਾਂ ਉਸ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਤਾਂ ਪੰਕਜ ਬੋਲਦਾ ਸੀ ਤੇ ਉਹ ਬੇਲਪੂਰੀ ਦਾ ਬਹੁਤ ਵਧੀਆ ਸ਼ੌਕੀਨ ਸੀ। ਉਸ ਨੇ ਜਿੱਦਾਂ ਹੀ ਮੇਰੇ ਹੱਥ ਦੀ ਬੇਲਪੂਰੀ ਖਾਧੀ ਹੋਵੇਗੀ ਤਾਂ ਉਹ ਮੈਨੂੰ ਜ਼ਰੂਰ ਪਹਿਚਾਣ ਜਾਵੇਗਾ। ਦੂਜੇ ਦਿਨ ਉਹ ਜ਼ਰੂਰ ਮੈਨੂੰ ਮਿਲਣ ਆਵੇਗਾ। ਇਸ ਲਈ ਅੱਜ ਉਹ ਬੇਲਪੂਰੀ ਵਾਲੇ ਸਥਾਨ ਤੋਂ ਥੋੜ੍ਹੀ ਦੂਰ 'ਤੇ ਕੋਨੇ 'ਚ ਬੈਠ ਕੇ ਪੰਕਜ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਸ ਦਾ ਸ਼ੱਕ ਸਹੀ ਨਿਕਲਿਆ। ਪੰਕਜ ਅੱਜ ਉੱਥੇ ਹੀ ਬੇਸਬਰੀ ਨਾਲ ਸੰਦੀਪ ਦਾ ਇੰਤਜ਼ਾਰ ਕਰ ਰਿਹਾ ਸੀ। ਪੰਕਜ ਨੇ ਆਸ-ਪਾਸ ਦੇ ਲੋਕਾਂ ਨੂੰ ਵੀ ਪੁੱਛਿਆ ਕਿ ਅੱਜ ਬੇਲਪੂਰੀ ਵਾਲਾ ਨਹੀਂ ਆਇਆ, ਤਾਂ ਉਹਨਾਂ ਲੋਕਾਂ ਨੇ ਦੱਸਿਆ ਕਿ ਅੱਜ ਤੱਕ ਤਾਂ ਇੱਦਾਂ ਕਦੇ ਨਹੀਂ ਹੋਇਆ, ਸਵੇਰੇ ਅੱਠ ਵਜੇ ਉਹ ਆ ਜਾਂਦਾ ਤੇ ਰਾਤ ਨੂੰ ਅੱਠ ਵਜੇ ਇੱਥੋਂ ਚਲਾ ਜਾਂਦਾ। ਅੱਜ ਪਹਿਲੀ ਵਾਰ ਇੱਦਾਂ ਹੋਇਆ, ਨਾ ਤਾਂ ਉਹ ਆਇਆ ਤੇ ਨਾ ਹੀ ਕਿਸੇ ਨੇ ਨੂੰ ਦੱਸਿਆ। ਵਿਚਾਰਾ ਕਿਸਮਤ ਦਾ ਮਾਰਿਆ, ਇੰਨਾ ਪੜ੍ਹਿਆ ਲਿਖਿਆ ਹੋ ਕੇ ਵੀ ਬੇਲਪੂਰੀ ਵੇਚ ਰਿਹਾ। ਪੰਕਜ ਦੀ ਕੰਪਨੀ ਤੋਂ ਵਾਰ-ਵਾਰ ਫੋਨ ਆ ਰਿਹਾ ਸੀ, ਕਿਉਂਕਿ ਅੱਜ ਉਹ ਬਹੁਤ ਲੇਟ ਹੋ ਗਿਆ। ਪੰਕਜ ਮਜਬੂਰਨ ਗੱਡੀ 'ਚ ਬੈਠ ਕੇ ਆਫਿਸ ਲਈ ਨਿਕਲ ਗਿਆ। ਅੱਜ ਉਹ ਕੰਪਨੀ 'ਚ ਜਨਰਲ ਮੈਨੇਜਰ ਹੈ ਤੇ ਸਾਰੀ ਕੰਪਨੀ ਦੀ ਜ਼ਿੰਮੇਵਾਰੀ ਕੰਪਨੀ ਦੇ ਮਾਲਕ ਨੇ ਉਸ ਨੂੰ ਦਿੱਤੀ ਹੋਈ ਆ। ਗੱਡੀ 'ਚ ਬੈਠ ਕੇ ਉਹ ਵਾਰ-ਵਾਰ ਸੰਦੀਪ ਦੇ ਬਾਰੇ ਹੀ ਸੋਚ ਰਿਹਾ। ਉਦੋਂ ਹੀ ਅਚਾਨਕ ਉਸ ਦੇ ਦਿਮਾਗ 'ਚ ਖਿਆਲ ਆਇਆ ਕਿ ਜਦੋਂ ਮੈਂ ਡਰਾਈਵਰ ਨੂੰ ਬੇਲਪੂਰੀ ਲਈ ਕਿਹਾ ਸੀ ਤਾਂ ਸੰਦੀਪ ਨੇ ਮੇਰੀ ਆਵਾਜ਼ ਜ਼ਰੂਰ ਪਹਿਚਾਣ ਲਈ ਹੋਵੇਗੀ, ਇਸ ਲਈ ਅੱਜ ਉਹ ਆਪਣੀ ਸਥਿਤੀ ਨੂੰ ਲੁਕਾਉਣ ਲਈ ਬੇਲਪੂਰੀ ਵੇਚਣ ਨਹੀਂ ਆਇਆ। ਉਸ ਨੂੰ ਪਤਾ ਸੀ ਕਿ ਬੇਲਪੂਰੀ ਖਾਂਦੇ ਹੀ ਉਸ ਦੇ ਸਵਾਦ ਨੂੰ ਮੈਂ ਪਹਿਚਾਣ ਲਵਾਂਗਾ। ਹੁਣ ਪੰਕਜ ਨੇ ਵੀ ਸੰਦੀਪ ਨੂੰ ਸਿੱਧਾ ਹੀ ਮਿਲਣ ਦਾ ਵਿਚਾਰ ਖਤਮ ਕਰ ਦਿੱਤਾ ਤੇ ਉਸ ਦਾ ਸਵਾਭੀਮਾਨ ਨੂੰ ਠੇਸ ਪਹੁੰਚਣਾ ਠੀਕ ਨਹੀਂ ਸਮਝਿਆ ਤੇ ਘਰ ਆ ਕੇ ਇਸ ਸੋਚ ਵਿੱਚ ਡੁੱਬ ਗਿਆ ਕਿ ਕਿਸ ਤਰ੍ਹਾਂ ਸੰਦੀਪ ਦੀ ਸਹਾਇਤਾ ਕੀਤੀ ਜਾਵੇ ਤੇ ਉਸ ਨੂੰ ਪਤਾ ਵੀ ਨਾ ਲੱਗੇ ਕਿ ਮੈਂ ਉਸ ਦੀ ਸਹਾਇਤਾ ਕੀਤੀ ਆ। ਪੰਕਜ ਨੂੰ ਇਸ ਤਰ੍ਹਾਂ ਚਿੰਤਾ ਦੇ ਵਿੱਚ ਉਸ ਦੀ ਪਤਨੀ ਨੇ ਪੁੱਛਿਆ ਕਿ ਕੀ ਗੱਲ ਆ, ਅੱਜ ਤੁਹਾਡੀ ਤਬੀਅਤ ਠੀਕ ਨਹੀਂ ਲੱਗ ਰਹੀ? ਅੱਜ ਤੱਕ ਮੈਂ ਕਦੇ ਵੀ ਇਸ ਤਰ੍ਹਾਂ ਤੁਹਾਨੂੰ ਦੁਖੀ ਨਹੀਂ ਦੇਖਿਆ। ਪੰਕਜ ਨੇ ਆਪਣੇ ਦੋਸਤ ਦੀ ਆਪਣੀ ਪਤਨੀ ਨੂੰ ਵੀ ਤਾਰੀਫ਼ ਕੀਤੀ, ਇਸ ਲਈ ਉਹ ਆਪਣੇ ਦੋਸਤ ਦੀ ਇਸ ਹਾਲਤ ਬਾਰੇ ਨਹੀਂ ਦੱਸਣਾ ਚਾਹੁੰਦਾ ਸੀ। ਤਾਂ ਪੰਕਜ ਨੇ ਕਿਹਾ ਕਿ ਕੁਝ ਨਹੀਂ, ਬਸ ਥੋੜ੍ਹੀ ਜਿਹੀ ਆਫਿਸ ਦੀ ਸਮੱਸਿਆ, ਜਲਦੀ ਠੀਕ ਹੋ ਜਾਵੇਗੀ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਨਿਕਲ ਕੇ ਗਾਰਡਨ 'ਚ ਜਾ ਕੇ ਬੈਠ ਗਿਆ। ਦੂਜੇ ਦਿਨ ਪੰਕਜ ਨੇ ਆਪਣੇ ਸਭ ਤੋਂ ਵਿਸ਼ਵਾਸ ਵਾਲੇ ਨੌਕਰ ਨੂੰ ਬੁਲਾਇਆ ਤੇ ਉਸ ਨੂੰ ਸੰਦੀਪ ਦੇ ਕੋਲ ਬੇਲਪੂਰੀ ਲਿਆਉਣ ਲਈ ਰੋਜ਼ ਭੇਜਣ ਲੱਗਿਆ। ਇਸ ਤਰ੍ਹਾਂ ਉਸ ਨੇ ਸੰਦੀਪ ਦੀ ਸਾਰੀ ਸਥਿਤੀ ਤੇ ਉਸ ਦੇ ਨਾਲ ਘਟੀ ਹੋਈ ਘਟਨਾ ਪਤਾ ਕਰ ਲਈ। ਇੱਕ ਦਿਨ ਨੌਕਰ ਨੇ ਪੰਕਜ ਦੀ ਯੋਜਨਾ ਦੇ ਅਨੁਸਾਰ ਸੰਦੀਪ ਨੂੰ ਸ਼ਹਿਰ ਦੇ ਇੱਕ ਵਧੀਆ ਕੰਪਨੀ 'ਚ ਜਗ੍ਹਾ ਖਾਲੀ ਹੋਣ ਦੀ ਸੂਚਨਾ ਦਿੱਤੀ ਤੇ ਉਸ ਨੂੰ ਉਸ ਕੰਪਨੀ 'ਚ ਨੌਕਰੀ ਮਿਲਣ ਦੀ ਪੂਰੀ ਸੰਭਾਵਨਾ ਦੱਸੀ। ਪਰ ਸੰਦੀਪ ਨੇ ਕੰਪਨੀ ਵਿੱਚ ਇੰਟਰਵਿਊ ਦੇਣ ਲਈ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਕੰਪਨੀਆਂ ਵਿੱਚ ਤਾਂ ਪਹਿਲਾਂ ਹੀ ਬਹੁਤ ਲੋਕ ਆਉਂਦੇ ਰਹਿੰਦੇ ਆ, ਬਸ ਦਿਖਾਵੇ ਲਈ ਇੰਟਰਵਿਊ ਲਿਆ ਜਾਂਦਾ।
ਤਾਂ ਨੌਕਰ ਨੇ ਕਿਹਾ, ਨਹੀਂ, ਉਸ ਕੰਪਨੀ ਦਾ ਮੈਨੇਜਰ ਬਹੁਤ ਇਮਾਨਦਾਰ ਆ ਤੇ ਉਹ ਸਿਰਫ ਯੋਗਤਾ ਦੇਖਦਾ, ਸਿਰਫ ਸਿਫਾਰਸ਼ ਨਹੀਂ ਬਿਲਕੁਲ ਵੀ ਨਹੀਂ ਲੈਂਦਾ। ਇਸ ਲਈ ਤੁਹਾਡੇ ਕੋਲ ਇੰਨੀ ਯੋਗਤਾ ਤਾਂ ਹੈ, ਤਾਂ ਕਰਕੇ ਤੁਹਾਨੂੰ ਇੱਕ ਵਾਰ ਉਸ ਕੰਪਨੀ 'ਚ ਜ਼ਰੂਰ ਜਾਣਾ ਚਾਹੀਦਾ। ਜੇਕਰ ਨੌਕਰੀ ਨਾ ਵੀ ਮਿਲੀ ਤਾਂ ਬੇਲਪੂਰੀ ਤਾਂ ਤੁਸੀਂ ਵੇਚ ਹੀ ਰਹੇ ਹੋ, ਬਾਕੀ ਜਿੱਦਾਂ ਤੁਹਾਨੂੰ ਚੰਗਾ ਲੱਗੇ। ਇੱਦਾਂ ਕਹਿ ਕੇ ਉਹ ਉੱਥੋਂ ਚਲਾ ਜਾਂਦਾ। ਪਰ ਜਾ ਘਰ ਜਾ ਕੇ ਸੰਦੀਪ ਸੋਚਣ ਲੱਗਦਾ, ਉਸ ਦਾ ਕਹਿਣਾ ਵੀ ਸਹੀ ਸੀ ਕਿ ਇੱਕ ਵਾਰ ਜਾਣ ਵਿੱਚ ਵੀ ਕੋਈ ਬੁਰਾਈ ਨਹੀਂ, ਕੀ ਪਤਾ ਉਸ ਦੀ ਗੱਲ ਸਹੀ ਹੋਵੇ। ਦੂਜੇ ਦਿਨ ਸੰਦੀਪ ਜਲਦੀ ਤਿਆਰ ਹੋ ਕੇ ਇੰਟਰਵਿਊ ਲਈ ਉਸ ਕੰਪਨੀ 'ਚ ਚਲਾ ਜਾਂਦਾ ਤੇ ਦੂਜੇ ਪਾਸੇ ਪੰਕਜ ਨੇ ਇੰਟਰਵਿਊ ਦੇ ਲਈ ਇੱਕ ਬੋਰਡ ਖਰਾ ਖੜ੍ਹਾ ਕਰ ਦਿੱਤਾ ਸੀ ਤੇ ਉਸ ਵਿੱਚ ਸਾਰੇ ਵਿਅਕਤੀਆਂ ਨੂੰ ਚੇਤਾਵਨੀ ਦਿੱਤੀ ਸੀ ਕਿ ਮੇਰੇ ਕੋਲ ਸਿਰਫ ਯੋਗਤਾ ਵਾਲੇ ਵਿਅਕਤੀ ਹੀ ਆਉਣੇ ਚਾਹੀਦੇ ਆ। ਸਾਡੇ ਅਧਿਕਾਰੀਆਂ ਨੇ ਕੰਪਨੀ ਵਿੱਚ ਆਏ ਵਿਅਕਤੀਆਂ ਦਾ ਇੰਟਰਵਿਊ ਲਿਆ ਤੇ ਉਹਨਾਂ ਵਿੱਚੋਂ ਤਿੰਨ ਵਿਅਕਤੀਆਂ ਦੇ ਨਾਮ ਪੰਕਜ ਦੇ ਕੋਲ ਭੇਜ ਦਿੱਤੇ। ਇਸ ਵਿੱਚ ਸਭ ਤੋਂ ਉੱਤਮ ਨਾਮ ਸੰਦੀਪ ਦਾ ਸੀ। ਪੰਕਜ ਨੇ ਤੁਰੰਤ ਹੀ ਸੰਦੀਪ ਦਾ ਨਾਮ ਸਿਲੈਕਟ ਕਰ ਲਿਆ ਤੇ ਸੰਦੀਪ ਨੂੰ ਬੁਲਾ ਕੇ ਉਸ ਕੰਪਨੀ ਵਿੱਚ ਪ੍ਰੋਡਕਸ਼ਨ ਇੰਚਾਰਜ ਨਿਯੁਕਤ ਕਰ ਦਿੱਤਾ। ਸੰਦੀਪ ਨੂੰ ਆਪਣੇ ਆਪ 'ਤੇ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਇੰਨੀ ਵੱਡੀ ਕੰਪਨੀ 'ਚ ਇੰਨਾ ਵੱਡਾ ਸਥਾਨ ਮੈਨੂੰ ਮਿਲ ਸਕਦਾ। ਉਸ ਨੇ ਮਨ ਹੀ ਮਨ ਉਸ ਨੌਕਰ ਦਾ ਧੰਨਵਾਦ ਕੀਤਾ ਤੇ ਸਭ ਤੋਂ ਪਹਿਲਾਂ ਮੰਦਰ ਵਿੱਚ ਜਾ ਕੇ ਪ੍ਰਸ਼ਾਦ ਚੜ੍ਹਾਇਆ ਤੇ ਘਰ ਪਹੁੰਚ ਕੇ ਆਪਣੀ ਪਤਨੀ ਨੂੰ ਚੁੱਕ ਕੇ ਜ਼ੋਰ-ਜ਼ੋਰ ਦੀ ਚਿੱਲਾਉਣ ਲੱਗਿਆ ਤੇ ਕਹਿੰਦਾ ਕਿ ਸਾਡੀ ਕਿਸਮਤ ਖੁੱਲ੍ਹ ਗਈ ਆ, ਰੱਬ ਨੇ ਸਾਡੀ ਸੁਣ ਲਈ, ਮੈਨੂੰ ਨੌਕਰੀ ਮਿਲ ਗਈ। ਪਤਨੀ ਵੀ ਬਹੁਤ ਖੁਸ਼ ਹੋ ਜਾਂਦੀ ਆ ਤੇ ਸਾਰੇ ਦੁਬਾਰਾ ਫਿਰ ਮੰਦਰ 'ਚ ਰੱਬ ਤੋਂ ਅਸ਼ੀਰਵਾਦ ਲੈਣ ਲਈ ਜਾਂਦੇ ਆ। ਸੰਦੀਪ ਦੇ ਪੂਰੇ ਪਰਿਵਾਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਂਦੀਆਂ। ਸਵੇਰੇ ਸੰਦੀਪ ਨੌਕਰੀ 'ਤੇ ਜਾਣ ਤੋਂ ਪਹਿਲਾਂ ਆਪਣੀ ਬੇਲਪੂਰੀ ਵਾਲੇ ਸਥਾਨ 'ਤੇ ਜਾਂਦਾ ਤੇ ਆਪਣੇ ਸਾਥੀਆਂ ਦਾ ਮੂੰਹ ਮਿੱਠਾ ਕਰਵਾਉਂਦਾ ਤੇ ਸਾਰੇ ਉਸ ਨੂੰ ਵਧਾਈ ਦਿੰਦੇ ਆ। ਕੰਪਨੀ ਵਿੱਚ ਪਹੁੰਚ ਕੇ ਸੰਦੀਪ ਆਪਣਾ ਸਥਾਨ ਗ੍ਰਹਿਣ ਕਰਦਾ ਤੇ ਪੂਰੀ ਲਗਨ ਦੇ ਨਾਲ ਕੰਮ ਕਰਦਾ। ਸੰਦੀਪ ਨੇ ਆਪਣੇ ਕੰਮ ਵਿੱਚ ਕੰਪਨੀ ਦੇ ਸਾਰੇ ਕਰਮਚਾਰੀਆਂ ਦਾ ਮਨ ਜਿੱਤ ਲਿਆ। ਸਾਰੇ ਲੋਕ ਉਸ ਦੀ ਬਹੁਤ ਤਾਰੀਫ ਕਰਨ ਲੱਗੇ ਤੇ ਇੱਕ ਮਹੀਨੇ ਦੇ ਵਿੱਚ ਕੰਪਨੀ ਦਾ ਪ੍ਰੋਡਕਸ਼ਨ ਵੀ ਬਹੁਤ ਵਧੀਆ ਹੋ ਜਾਂਦਾ। ਇਸ ਦੌਰਾਨ ਉਸ ਨੂੰ ਇੱਕ ਹੀ ਚੀਜ਼ ਅਜੀਬ ਲੱਗਦੀ ਆ ਕਿ ਕੰਪਨੀ ਮੈਨੇਜਰ ਨੇ ਕਦੇ ਉਸ ਨਾਲ ਮੁਲਾਕਾਤ ਨਹੀਂ ਕੀਤੀ, ਪਰ ਉਹ ਮਿਲਣ ਦੀ ਕੋਸ਼ਿਸ਼ ਵੀ ਕਰਦਾ ਤਾਂ ਕੰਪਨੀ ਦਾ ਮੈਨੇਜਰ ਉਸ ਨੂੰ ਅਗਲੇ ਅਗਲੇ ਦਿਨ ਆਉਣ ਲਈ ਕਹਿ ਕੇ ਟਾਲ ਦਿੰਦਾ। ਹੁਣ ਇਸ ਕੰਪਨੀ ਵਿੱਚ ਉਸ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ। ਕੰਪਨੀ ਦਾ ਮਾਲਕ ਕਈ ਦਿਨਾਂ ਤੋਂ ਪੰਕਜ ਨੂੰ ਆਪਣੀ ਦੂਜੀ ਕੰਪਨੀ 'ਚ ਭੇਜਣਾ ਚਾਹ ਰਿਹਾ ਸੀ, ਕਿਉਂਕਿ ਉੱਥੇ ਕੁਝ ਵੀ ਠੀਕ ਨਹੀਂ ਚੱਲ ਰਿਹਾ ਸੀ। ਪਰ ਪੰਕਜ ਸੰਦੀਪ ਨੂੰ ਪੂਰੀ ਤਰ੍ਹਾਂ ਸੈੱਟ ਕੀਤੇ ਬਿਨਾਂ ਨਹੀਂ ਜਾਣਾ ਚਾਹੁੰਦਾ ਸੀ। ਪਰ ਹੁਣ ਉਹ ਆਪਣੇ ਫਰਜ਼ ਨੂੰ ਪੂਰਾ ਕਰ ਚੁੱਕਿਆ ਸੀ, ਇਸ ਲਈ ਉਸ ਨੂੰ ਹੁਣ ਲੱਗਾ ਕਿ ਮਾਲਕ ਦੀ ਗੱਲ ਸੁਣ ਕੇ ਮੈਨੂੰ ਦੂਜੀ ਕੰਪਨੀ ਵਿੱਚ ਚਲੇ ਜਾਣਾ ਚਾਹੀਦਾ। ਇਸ ਵਿੱਚ ਸੰਦੀਪ ਦੀ ਹੀ ਭਲਾਈ ਆ, ਕਿਉਂਕਿ ਮੈਂ ਉਸ ਤੋਂ ਹੁਣ ਹੋਰ ਜ਼ਿਆਦਾ ਦਿਨ ਬਚ ਨਹੀਂ ਸਕਦਾ। ਇੱਕ ਨਾ ਇੱਕ ਦਿਨ ਮੇਰੀ ਮੁਲਾਕਾਤ ਉਸ ਨਾਲ ਹੋ ਹੀ ਜਾਵੇਗੀ ਤੇ ਨਾਲ ਹੀ ਮੈਂ ਉਸ ਕੰਪਨੀ ਵਿੱਚ ਚਲਾ ਜਾਂਦਾ ਹਾਂ ਤਾਂ ਸੰਦੀਪ ਦੇ ਕੰਮ ਤੋਂ ਖੁਸ਼ ਹੋ ਕੇ ਕੰਪਨੀ ਮਾਲਕ ਉਸ ਨੂੰ ਮੇਰੀ ਜਗ੍ਹਾ ਦੇ ਦੇ ਸਕਦੇ ਆ। ਇਸ ਲਈ ਮੈਨੂੰ ਹਰ ਹਾਲ ਵਿੱਚ ਇਸ ਕੰਪਨੀ ਤੋਂ ਜਾਣ ਦੀ ਤਿਆਰੀ ਕਰ ਲੈਣੀ ਚਾਹੀਦੀ ਆ।
ਇਸ ਲਈ ਪੰਕਜ ਨੇ ਆਪਣੀ ਜਗ੍ਹਾ ਕੰਪਨੀ ਮਾਲਕ ਨੂੰ ਸੰਦੀਪ ਨੂੰ ਦੇ ਕੇ ਉਹ ਦੂਜੀ ਕੰਪਨੀ 'ਚ ਚਲਾ ਜਾਂਦਾ। ਕੰਪਨੀ ਮਾਲਕ ਨੇ ਵੀ ਪੰਕਜ ਦੀ ਸੰਤੁਸ਼ਟੀ ਦੇ ਆਧਾਰ 'ਤੇ ਸੰਦੀਪ ਨੂੰ ਉਸ ਕੰਪਨੀ ਦਾ ਜਨਰਲ ਮੈਨੇਜਰ ਬਣਾ ਦਿੰਦੇ ਆ। ਸੰਦੀਪ ਨੂੰ ਜਦੋਂ ਇਹ ਪਤਾ ਲੱਗਦਾ ਕਿ ਉਸਦਾ ਪ੍ਰਮੋਸ਼ਨ ਜਨਰਲ ਮੈਨੇਜਰ ਦੇ ਸਥਾਨ 'ਤੇ ਹੋ ਗਿਆ ਤਾਂ ਉਸਨੂੰ ਬਹੁਤ ਹੀ ਖੁਸ਼ੀ ਹੁੰਦੀ ਆ ਤੇ ਬਹੁਤ ਅਜੀਬ ਵੀ ਲੱਗਦਾ, ਕਿਉਂਕਿ ਇਹ ਪ੍ਰਮੋਸ਼ਨ ਪੁਰਾਣੇ ਜਨਰਲ ਮੈਨੇਜਰ ਦੇ ਕਾਰਨ ਮਿਲਿਆ ਹੈ ਤੇ ਉਹ ਮਨ ਹੀ ਮਨ ਸੋਚਦਾ ਕਿ ਜੋ ਜਨਰਲ ਮੈਨੇਜਰ ਮੈਨੂੰ ਮਿਲਣਾ ਵੀ ਨਹੀਂ ਚੰਗਾ ਸਮਝਦਾ, ਉਸਨੇ ਮੇਰੇ ਲਈ ਜਨਰਲ ਜਨਰਲ ਮੈਨੇਜਰ ਦਾ ਸਥਾਨ ਕਿੱਦਾਂ ਛੱਡ ਦਿੱਤਾ। ਪਰ ਖੁਸ਼ੀ ਇੰਨੀ ਵੱਡੀ ਸੀ ਕਿ ਉਹ ਸਭ ਕੁਝ ਭੁੱਲ ਕੇ ਸਾਰੇ ਕਰਮਚਾਰੀਆਂ ਤੋਂ ਵਧਾਈ ਲੈਣ 'ਚ ਜੁਟ ਗਿਆ। ਇਸ ਤਰ੍ਹਾਂ ਹੌਲੀ-ਹੌਲੀ ਦੋ ਸਾਲ ਲੰਘ ਗਏ ਤੇ ਸੰਦੀਪ ਨੇ ਜਦੋਂ ਕੰਪਨੀ ਵਿੱਚ ਮੈਨੇਜਰ ਦਾ ਸਥਾਨ ਸੰਭਾਲਿਆ ਸੀ ਤਾਂ ਕੰਪਨੀ ਦੇ ਪ੍ਰੋਡਕਸ਼ਨ ਵਿੱਚ ਦੋ ਤਿੰਨ ਤਰੱਕੀ ਹੋਣ ਲੱਗੀ। ਕੰਪਨੀ ਦਾ ਫਾਇਦਾ ਕਈ ਗੁਣਾ ਵੱਧ ਗਿਆ। ਅਗਲੇ ਮਹੀਨੇ ਕੰਪਨੀ ਦੇ ਸਾਲਾਨਾ ਵਿਅਕਤੀ ਦੇ ਆਧਾਰ 'ਤੇ ਸਭ ਤੋਂ ਉੱਚੀ ਤੇ ਵਧੀਆ ਕੰਪਨੀ ਦੇ ਖਿਤਾਬ ਦੀ ਘੋਸ਼ਣਾ ਹੋਣੀ ਸੀ। ਸੰਦੀਪ ਵੀ ਇਹ ਖਿਤਾਬ ਜਿੱਤਣ ਲਈ ਬਹੁਤ ਕੋਸ਼ਿਸ਼ ਕਰਨ ਲੱਗਦਾ ਹੈ। ਇਸ ਸਾਲ ਇਹ ਖਿਤਾਬ ਉਸਨੂੰ ਮਿਲਣ ਦੀ ਪੂਰੀ ਸੰਭਾਵਨਾ ਹੈ। ਸੰਦੀਪ ਚਪੜਾਸੀ ਨੂੰ ਬੁਲਾ ਕੇ ਪਿਛਲੇ ਸਾਲ ਸਾਲਾਨਾ ਪੁਰਸਕਾਰ ਭੇਜੀ ਗਈ ਫਾਈਲ ਨੂੰ ਮੰਗਵਾਉਂਦਾ ਤੇ ਨੌਕਰ ਜਾ ਕੇ ਅਲਮਾਰੀ 'ਚੋਂ ਫਾਈਲ ਕੱਢ ਕੇ ਲਿਆਉਂਦਾ ਤੇ ਕਹਿੰਦਾ ਕਿ ਸਾਹਿਬ, ਪਹਿਲਾਂ ਵਾਲੇ ਸਰ ਵੀ ਇਸ ਪੁਰਸਕਾਰ ਲਈ ਬਹੁਤ ਕੋਸ਼ਿਸ਼ ਕੀਤੀ ਸੀ ਤੇ ਉਸਨੂੰ ਹਰ ਹਾਲ ਵਿੱਚ ਜਿੱਤਣਾ ਵੀ ਚਾਹੁੰਦੇ ਸੀ, ਪਰ ਉਹਨਾਂ ਦੀ ਕਿਸਮਤ ਹੀ ਖਰਾਬ ਸੀ। ਪਿਛਲੇ ਦੋ ਤਿੰਨ ਸਾਲਾਂ ਵਿੱਚ ਉਹ ਕਿਸੇ ਨਾ ਕਿਸੇ ਕਾਰਨ ਉਹ ਉੱਚੇ ਕੰਪਨੀ ਦਾ ਪੁਰਸਕਾਰ ਪਾਉਂਦੇ ਪਾਉਂਦੇ ਰਹਿ ਜਾਂਦੇ ਤੇ ਇਹ ਪੁਰਸਕਾਰ ਮਿਲੇ ਵੀ ਤਾਂ ਕਿੱਦਾਂ, ਮਾਲਕ ਇਸ ਕੰਪਨੀ ਦੀ ਹਾਲਤ ਖਰਾਬ ਹੁੰਦੀ ਹੈ, ਉਸ ਵਿੱਚ ਹੀ ਉਹਨਾਂ ਨੂੰ ਭੇਜਦੇ ਹਨ। ਇਸ ਲਈ ਉਹਨਾਂ ਦਾ ਸਾਰਾ ਸਮਾਂ ਕੰਪਨੀ ਦੀ ਹਾਲਤ ਸੁਧਾਰਨ 'ਚ ਹੀ ਲੱਗ ਜਾਂਦਾ। ਜਦੋਂ ਕੰਪਨੀ ਦੀ ਹਾਲਤ ਸਹੀ ਹੋ ਜਾਂਦੀ ਆ ਤਾਂ ਉਹਨਾਂ ਦਾ ਟਰਾਂਸਫਰ ਹੋ ਜਾਂਦਾ ਤੇ ਪੁਰਸਕਾਰ ਕੋਈ ਹੋਰ ਜਿੱਤ ਲੈਂਦਾ। ਸੰਦੀਪ ਨੇ ਨੌਕਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੂੰ ਉਦਾਸ ਨਾ ਹੋ, ਪਹਿਲਾਂ ਵਾਲੇ ਵੱਡੇ ਸਾਹਿਬ ਦਾ ਸਭ ਤੋਂ ਵੱਡਾ ਪੁਰਸਕਾਰ ਉਹਨਾਂ ਦੀ ਇਮਾਨਦਾਰੀ ਆ। ਇਸ ਤੋਂ ਵੱਡਾ ਪੁਰਸਕਾਰ ਹੋਰ ਕੋਈ ਨਹੀਂ। ਸਾਰੇ ਸਾਲ ਵਿੱਚ ਇਹ ਪੁਰਸਕਾਰ ਇੱਕ ਵਾਰ ਹੀ ਜਿੱਤਦੇ ਆ, ਪਰ ਉਹਨਾਂ ਨੂੰ ਵੀ ਤਾਂ ਇਹ ਪੁਰਸਕਾਰ ਸਾਲ ਵਿੱਚ ਕਈ ਵਾਰ ਮਿਲ ਜਾਂਦਾ ਹੈ। ਇਸ ਲਈ ਉਹਨਾਂ ਤੋਂ ਵੱਡਾ ਵਿਜੇਤਾ ਦੂਜਾ ਕੋਈ ਨਹੀਂ। ਚਪੜਾਸੀ ਨੇ ਵੀ ਕਿਹਾ ਕਿ ਸਰ, ਤੁਹਾਡੀ ਇਹ ਗੱਲ ਵੀ ਸਹੀ ਆ। ਪਹਿਲੇ ਦਿਨ ਵਾਲੇ ਸਰ ਦਿਲ ਤੋਂ ਬਹੁਤ ਵਧੀਆ ਸੀ। ਮੈਂ ਅੱਜ ਤੱਕ ਇੱਦਾਂ ਦਾ ਅਫਸਰ ਕਦੇ ਨਹੀਂ ਦੇਖਿਆ। ਸੰਦੀਪ ਨੇ ਕਿਹਾ, ਮੇਰੇ ਤੋਂ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆ ਨਾ? ਤੁਸੀਂ ਵੀ ਬਹੁਤ ਵਧੀਆ ਹੋ। ਸੰਦੀਪ ਨੇ ਹੱਸਦੇ ਹੋਏ ਕਿਹਾ ਕਿ ਮੈਂ ਤਾਂ ਮਜ਼ਾਕ ਕਰ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਅੱਜ ਉਹ ਦਿਨ ਜਿਸ ਦਾ ਸਾਰੀ ਕੰਪਨੀ ਦੇ ਜਨਰਲ ਮੈਨੇਜਰਾਂ ਨੂੰ ਇੰਤਜ਼ਾਰ ਰਹਿੰਦਾ ਤੇ ਉਹ ਆ ਗਿਆ। ਅੱਜ ਸਭ ਤੋਂ ਟੌਪ ਲਿਸਟ ਕੰਪਨੀ ਨੂੰ ਸਰਬ ਸ਼੍ਰੇਸ਼ਠ ਕੰਪਨੀ ਦਾ ਪੁਰਸਕਾਰ ਮਿਲਣ ਵਾਲਾ ਸੀ। ਸੰਦੀਪ ਨੂੰ ਪੂਰਾ ਵਿਸ਼ਵਾਸ ਆ ਕਿ ਇਸ ਵਾਰ ਉਹ ਪੁਰਸਕਾਰ ਉਹੀ ਜਿੱਤੇਗਾ। ਸੰਦੀਪ ਸਾਲਾਨਾ ਕਾਰਿਆਕ੍ਰਮ ਵਿੱਚ ਸ਼ਾਮਲ ਹੋਣ ਲਈ ਨਿਕਲਣ ਵਾਲਾ ਹੀ ਸੀ ਕਿ ਉਦੋਂ ਹੀ ਉਸਨੂੰ ਕੁਝ ਜ਼ਰੂਰੀ ਪੇਪਰ ਦਾ ਧਿਆਨ ਆਉਂਦਾ ਤਾਂ ਉਹ ਉਸਨੂੰ ਲੈਣ ਲਈ ਆਫਿਸ ਜਾਂਦਾ ਤੇ ਆਫਿਸ ਦੇ ਅੰਦਰ ਪਹੁੰਚ ਕੇ ਉਹ ਪੇਪਰ ਲੱਭਣ ਲੱਗਦਾ ਹੈ ਤਾਂ ਉਦੋਂ ਹੀ ਦਰਾਜ਼ 'ਚ ਚਿਪਕਿਆ ਹੋਇਆ ਇੱਕ ਫੋਟੋ ਉਸਦੇ ਹੱਥ ਲੱਗਦਾ ਤੇ ਉਹ ਫੋਟੋ ਨੂੰ ਦੇਖਦੇ ਹੀ ਸੰਦੀਪ ਬਹੁਤ ਹੈਰਾਨ ਰਹਿ ਜਾਂਦਾ, ਕਿਉਂਕਿ ਫੋਟੋ ਉਸਦੇ ਕਾਲਜ ਦੇ ਸਮੇਂ ਦਾ ਸੀ।
ਹੁਣ ਉਸ ਨੂੰ ਸਭ ਕੁਝ ਸਮਝ ਆ ਜਾਂਦਾ ਕਿ ਉਹ ਪਹਿਲਾਂ ਵਾਲਾ ਸਰ ਉਸ ਨੂੰ ਕਿਉਂ ਨਹੀਂ ਮਿਲ ਰਿਹਾ। ਸੰਦੀਪ ਸਮਝ ਜਾਂਦਾ ਕਿ ਮੈਂ ਪੰਕਜ ਲੁਕ ਰਿਹਾ ਸੀ, ਮੇਰੇ ਤੋਂ ਪੰਕਜ ਲੁਕ ਰਿਹਾ ਸੀ, ਪਰ ਉਸ ਨੂੰ ਇਹ ਸਭ ਕੁਝ ਪਤਾ ਚੱਲ ਗਿਆ ਹੋਵੇਗਾ, ਇਸ ਲਈ ਉਸਨੇ ਮੈਨੂੰ ਵੀ ਨਾ ਮਿਲਣ ਦਾ ਫੈਸਲਾ ਕੀਤਾ ਹੋਵੇਗਾ। ਇਹ ਸਭ ਦੇਖ ਕੇ ਉਸ ਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗਦੇ ਆ ਤੇ ਆਪਣੇ ਦੋਸਤ ਦੇ ਇਸ ਤਿਆਗ 'ਤੇ ਉਹ ਬਹੁਤ ਹੀ ਭਾਵੁਕ ਹੋ ਜਾਂਦਾ। ਉਦੋਂ ਹੀ ਚਪੜਾਸੀ ਆਫਿਸ ਦੇ ਅੰਦਰ ਆਉਂਦਾ ਤੇ ਕਹਿੰਦਾ ਕਿ ਅਸੀਂ ਲੇਟ ਹੋ ਰਹੇ ਹਾਂ, ਤੁਹਾਨੂੰ ਨਿਕਲਣਾ ਚਾਹੀਦਾ ਹੈ। ਤਾਂ ਇਸ 'ਤੇ ਸੰਦੀਪ ਕਹਿੰਦਾ ਕਿ ਤੂੰ ਗੱਡੀ 'ਚ ਪਹੁੰਚ, ਮੈਂ ਆ ਰਿਹਾ। ਚਪੜਾਸੀ ਦੇ ਜਾਣ ਤੋਂ ਬਾਅਦ ਸੰਦੀਪ ਆਪਣੇ ਹੰਝੂ ਪੂੰਝਦਾ ਤੇ ਆਫਿਸ 'ਚੋਂ ਨਿਕਲ ਕੇ ਗੱਡੀ 'ਚ ਬੈਠ ਕੇ ਚਲਾ ਜਾਂਦਾ। ਸਾਲਾਨਾ ਕਾਰਜਕ੍ਰਮ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਇਹ ਪਤਾ ਕਰਦਾ ਕਿ ਇਸ ਸਾਲ ਟੌਪ ਲਿਸਟ 'ਤੇ ਕਿਹੜੀ-ਕਿਹੜੀ ਕੰਪਨੀ ਆ ਤੇ ਉਸ ਨੂੰ ਪਤਾ ਲੱਗਦਾ ਕਿ ਇਸ ਵਾਰ ਸਿਰਫ ਦੋ ਹੀ ਕੰਪਨੀਆਂ, ਇੱਕ ਉਸ ਦੀ ਤੇ ਦੂਜੀ ਪੰਕਜ ਦੀ। ਇਹ ਸੁਣਦੇ ਹੀ ਸੰਦੀਪ ਬਹੁਤ ਦੁਖੀ ਹੋ ਜਾਂਦਾ ਤੇ ਭੱਜ ਕੇ ਨਿਰਲਾਇਕ ਮੰਡਲ ਦੇ ਆਫਿਸ ਵਿੱਚ ਪਹੁੰਚਦਾ ਤੇ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣਾ ਨਾਮ ਵਾਪਸ ਲੈ ਲੈਣ। ਨਿਰਲਾਇਕ ਮੰਡਲ ਦੇ ਦੁਆਰਾ ਨਾਮ ਵਾਪਸ ਕਰਨ ਤੋਂ ਮਨ੍ਹਾ ਕਰ ਦਿੱਤਾ ਜਾਂਦਾ। ਤਾਂ ਇਸ 'ਤੇ ਸੰਦੀਪ ਰੋਣ ਲੱਗਦਾ ਤੇ ਕਹਿੰਦਾ ਕਿ ਮੇਰਾ ਦੋਸਤ ਮੇਰੇ ਲਈ ਰੱਬ ਦੇ ਸਮਾਨ ਆ, ਮੈਂ ਆਪਣੇ ਦੋਸਤ ਨਾਲ ਮੁਕਾਬਲਾ ਨਹੀਂ ਕਰ ਸਕਦਾ, ਤੁਸੀਂ ਮੇਰਾ ਨਾਮ ਕੱਟਣ ਦੀ ਕਿਰਪਾਲਤਾ ਕਰੋ। ਤਾਂ ਉਸ ਮੰਡਲ ਦੇ ਸਾਰੇ ਵਿਅਕਤੀ ਉਸ ਦੀ ਗੱਲ ਸੁਣਨ ਤੋਂ ਬਾਅਦ ਉਸ ਨੂੰ ਬਾਹਰ ਜਾਣ ਲਈ ਕਹਿੰਦੇ ਆ ਤੇ ਉਹਨਾਂ ਲੋਕਾਂ ਨੂੰ ਅੱਜ ਆਪਣੇ ਉੱਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਅਜਿਹੀ ਵੀ ਦੋਸਤੀ ਹੋ ਸਕਦੀ ਆ, ਇੱਦਾਂ ਤਾਂ ਸਿਰਫ ਕਹਾਣੀਆਂ ਤੇ ਫਿਲਮਾਂ 'ਚ ਹੀ ਹੁੰਦਾ, ਜਿੱਥੇ ਇੱਕ ਦੋਸਤ ਆਪਣੇ ਦੂਜੇ ਦੋਸਤ ਦੇ ਲਈ ਆਪਣੀ ਜਾਨ ਦੇਣ ਲਈ ਤਿਆਰ ਰਹਿੰਦਾ। ਕਿਉਂਕਿ ਸੰਦੀਪ ਦੇ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਪੰਕਜ ਵੀ ਇਸ ਮੰਡਲ ਵਿੱਚ ਉਹੀ ਗੱਲਾਂ ਕਹਿ ਚੁੱਕਿਆ ਸੀ ਜੋ ਹਜੇ-ਹਜੇ ਸੰਦੀਪ ਨੇ ਕਹੀਆਂ ਸੀ ਤੇ ਉਹ ਵੀ ਆਪਣਾ ਨਾਮ ਵਾਪਸ ਲੈਣ ਲਈ ਬੇਨਤੀ ਕਰ ਰਿਹਾ ਸੀ। ਸੰਦੀਪ ਅਤੇ ਪੰਕਜ ਦੋਵੇਂ ਆਪਣੀ ਆਪਣੀ ਗੱਡੀ 'ਚ ਬੈਠ ਕੇ ਬੈਠ ਜਾਂਦੇ ਆ ਤੇ ਆਪਣੇ ਦੋਸਤ ਦੇ ਨਾਮ ਦੀ ਘੋਸ਼ਣਾ ਹੋਣ ਦਾ ਇੰਤਜ਼ਾਰ ਕਰਦੇ ਆ। ਉਹ ਸੋਚਦੇ ਆ ਕਿ ਜਿੱਦਾਂ ਅਸੀਂ ਉਸਦੇ ਦੋਸਤ ਦਾ ਨਾਮ ਅਨਾਉਂਸ ਹੋਵੇਗਾ ਤਾਂ ਉਹ ਤੁਰੰਤ ਹੀ ਆਪਣੇ ਘਰ ਵੱਲ ਨਿਕਲ ਜਾਣਗੇ। ਪਰ ਇਹ ਕੀ ਹੋਇਆ? ਨਿਰਲਾਇਕ ਮੰਡਲ ਦੇ ਇਸ ਵਾਰ ਇਹ ਨਹੀਂ ਇੱਕ ਨਹੀਂ ਦੋ ਕੰਪਨੀਆਂ ਨੂੰ ਪੁਰਸਕਾਰ ਲਈ ਚੁਣਿਆ ਤੇ ਸਟੇਜ 'ਤੇ ਜਿੱਦਾਂ ਹੀ ਦੋਵੇਂ ਦੋਸਤਾਂ ਦੇ ਨਾਮ ਅਨਾਉਂਸ ਹੁੰਦੇ ਆ ਤਾਂ ਦੋਵੇਂ ਹੀ ਦੋਸਤ ਬਹੁਤ ਹੈਰਾਨ ਰਹਿ ਜਾਂਦੇ ਆ ਤੇ ਅੱਜ ਉਹਨਾਂ ਦੀ ਮਜਬੂਰੀ ਹੋ ਜਾਂਦੀ ਆ ਇੱਕ ਦੂਜੇ ਦੇ ਸਾਹਮਣੇ ਆਉਣ ਦੀ। ਅਨਾਉਂਸਰ ਦੋਵੇਂ ਦੋਸਤਾਂ ਦੀ ਦੋਸਤੀ ਦੇ ਬਾਰੇ ਹੀ ਸਟੇਜ 'ਤੇ ਦੱਸਦਾ ਕਿ ਕਿੱਦਾਂ ਇੱਕ ਦੋਸਤ ਦੂਜੇ ਦੋਸਤ ਦੇ ਲਈ ਮਰ ਮਿਟਣ ਲਈ ਤਿਆਰ ਹੋ ਹੈ। ਦੋਵੇਂ ਦੋਸਤ ਸਟੇਜ 'ਤੇ ਪਹੁੰਚਦੇ ਹਨ ਤੇ ਰੋਂਦੇ ਹੋਏ ਇੱਕ ਦੂਜੇ ਦੇ ਨਾਲ ਗਲ ਲੱਗ ਜਾਂਦੇ ਆ। ਅਨਾਉਂਸਰ ਦੀ ਗੱਲ ਸੁਣ ਕੇ ਹਾਲ 'ਚ ਬੈਠੇ ਸਾਰੇ ਲੋਕਾਂ ਦੀਆਂ ਅੱਖਾਂ ਭਰ ਆਉਂਦੀਆਂ ਤੇ ਸਾਰਾ ਹਾਲ ਦੋਵਾਂ ਦੋਸਤਾਂ ਦੀ ਸੱਚੀ ਦੋਸਤੀ ਤੇ ਪਿਆਰ ਨੂੰ ਸਲਾਮ ਕਰਦਾ ਤੇ ਤਾੜੀਆਂ ਵਜਾਉਂਦਾ। ਦੋਵੇਂ ਦੋਸਤ ਸਰਵ ਸ਼੍ਰੇਸ਼ਠ ਕੰਪਨੀ ਦਾ ਪੁਰਸਕਾਰ ਪ੍ਰਾਪਤ ਕਰਦੇ ਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।